ਲੋਕਾਂ ਨੂੰ ਉਹਨਾਂ ਦੇ ਨੁਮਾਇੰਦੇ ਮਿਲੇ ਤੇ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਵੀ ਲਗਭਗ ਆਪਣੇ ਪੰਦਰਾਂ ਵਾਰਡਾਂ ਦੇ ਵਿੱਚ ਪੰਦਰਾਂ ਐਮ ਸੀ ਨੇ ਜਿਹੜੇ ਉਹ ਤੁਹਾਨੂੰ ਮਿਲੇ ਨੇ, ਜਿਹੜੇ ਤੁਹਾਡੇ ਕੰਮ ਕਰਾਉਣਗੇ। ਮੈਂ ਜਿੱਥੇ ਜਾਂਦਾ ਹੁੰਦਾ, ਮੈਂ ਕੋਈ ਲੀਡਰਾਂ ਵਾਲਾ ਭਾਸ਼ਣ ਨਹੀਂ ਦਿੰਦਾ ਹੁੰਦਾ, ਮੈਂ ਜਿਹੜੀਆਂ ਕੰਮ ਦੀਆਂ ਗੱਲਾਂ ਹੁੰਦੀਆਂ ਉਹ ਕਰਦਾ ਹੁੰਦਾ। ਮੈਂ ਜਿੱਥੇ ਵੀ ਇਕੱਠ 'ਚ ਜਾਂਦਾ, ਸਭ ਤੋਂ ਵੱਧ ਬੇਨਤੀ ਆਪਦੇ ਲੋਕਾਂ ਨੂੰ ਕਰਦਾ ਹੁੰਦਾ। ਪਰ ਅੱਜ ਮੈਂ ਤੁਹਾਨੂੰ ਬੇਨਤੀ ਨਹੀਂ ਕਰਨੀ, ਕਿਉਂਕਿ ਤੁਸੀਂ ਤਾਂ ਮੈਨੂੰ ਜਿਤਾਇਆ, ਮੇਰਾ ਸਾਥ ਦਿੱਤਾ। ਅੱਜ ਜਿਹੜੀਆਂ ਮੈਂ ਗੱਲਾਂ ਕਰਨੀਆਂ, ਅੱਜ ਮੈਂ ਆਪਣੇ ਪੰਦਰਾਂ ਜਿਹੜੇ ਐਮ ਸੀ ਜਿੱਤੇ ਨੇ ਅੱਜ ਉਹਨਾਂ ਦੇ ਨਾਲ ਕਰਨੀਆਂ ਨੇ। ਤੇ ਮੈਂ ਜਿਸ ਪਿੰਡ ਵੀ ਗਿਆ, ਪਿੰਡਾਂ ਦੇ ਵਿੱਚ ਵੀ ਲਗਭਗ ਇਕਹੱਤਰ ਪੰਚਾਇਤਾਂ ਨੇ, ਇਕਹੱਤਰਾਂ ਦੇ ਵਿੱਚੋਂ ਪੈਂਹਠ ਦੇ ਕਰੀਬ ਆਪਣੇ ਆਮ ਆਦਮੀ ਪਾਰਟੀ ਦੇ ਸਰਪੰਚ ਜਿੱਤ ਕੇ ਆਏ। ਤੇ ਆਪਣੇ ਸ਼ਹਿਰ ਦੇ ਵਿੱਚੋਂ ਪੰਦਰਾਂ ਵਾਰਡਾਂ ਦੇ ਵਿੱਚੋਂ ਪੰਦਰਾਂ ਦੇ ਪੰਦਰਾਂ ਜਿਹੜੇ ਐਮ ਸੀ ਨੇ ਉਹ ਆਪਣੇ ਆਮ ਆਦਮੀ ਪਾਰਟੀ ਦੇ ਨੇ। ਤੇ ਤੁਸੀਂ ਵੀ ਸਾਰੇ ਅੱਜ ਜਿੰਨੇ ਆਏ ਹੋ, ਤੁਸੀਂ ਸਾਰੇ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਹੋ। ਤੇ ਮੈਂ ਸਰਪੰਚਾਂ ਨੂੰ ਵੀ ਬੇਨਤੀਆਂ ਕੀਤੀਆਂ ਪਿੰਡ ਨੂੰ ਵਧੀਆ ਬਣਾਉਣ ਵਾਸਤੇ, ਪਿੰਡ ਦੇ ਭਲੇ ਵਾਸਤੇ। ਤੇ ਮੈਂ ਅੱਜ ਜਿਹੜੀਆਂ ਬੇਨਤੀਆਂ ਆਪਣੇ ਪੰਦਰਾਂ ਦੇ ਪੰਦਰਾਂ ਐਮਸੀਆਂ ਨੂੰ ਕਰਨੀਆਂ ਨੇ, ਬੇਨਤੀਆਂ ਉਹਨਾਂ ਨੂੰ ਇਹ ਕਰਨੀਆਂ ਨੇ ਵੀ ਪਿਛਲੇ ਲੰਬੇ ਸਮੇਂ ਤੋਂ ਜਦੋਂ ਤੋਂ ਆਪਾਂ ਰਾਜਨੀਤੀ ਦੇ ਵਿੱਚ ਆ, ਕੋਈ ਕਹਿੰਦਾ ਯਾਰ ਕੰਮ ਕਰਾਉਣੇ ਔਖੇ ਹੁੰਦੇ ਨੇ, ਪਰ ਮੈਂ ਕਹਿੰਦਾ ਨਹੀਂ ਵੀ ਕੰਮ ਕਰਾਉਣੇ ਨਹੀਂ ਔਖੇ ਹੁੰਦੇ, ਕੰਮ ਕਰਾਉਣੇ ਸੌਖੇ ਹੁੰਦੇ ਨੇ, ਕੰਮ ਹੋ ਜਾਂਦੇ ਨੇ। ਕੋਈ ਕਹਿੰਦਾ ਸਰਕਾਰ ਕੋਲ ਪੈਸੇ ਨਹੀਂ ਹੁੰਦੇਗੇ, ਤਾਂ ਮੈਂ ਉਹ ਵੀ ਕਿਹਾ, ਮੈਂ ਕਿਹਾ ਨਹੀਂ, ਸਰਕਾਰ ਕੋਲ ਪੈਸੇ ਵੀ ਪ੍ਰਬੰਧ ਹੋ ਜਾਂਦੇ ਨੇ। ਜਿਹੜੀ ਮੈਂ ਪਹਿਲੀ ਤੁਹਾਨੂੰ ਪੰਦਰਾਂ ਐਮਸੀਆਂ ਨੂੰ ਬੇਨਤੀ ਕਰਨੀ ਆ, ਉਹ ਮੈਂ ਤੁਹਾਨੂੰ ਆਪਦਾ ਤਜਰਬਾ ਦੱਸਣਾ। ਸਭ ਤੋਂ ਵੱਧ ਔਖਾ ਹੁੰਦਾ ਆਪਣੇ ਆਪ ਨੂੰ ਇਮਾਨਦਾਰ ਬਣਾ ਕੇ ਰੱਖਣਾ, ਸਭ ਤੋਂ ਔਖਾ ਹੁੰਦਾ। ਮੈਂ ਦਾਅਵੇ ਨਾਲ ਕਹਿੰਦਾ, ਹਰ ਸਟੇਜ ਤੇ ਕਹਿੰਦਾ, ਅੱਜ ਵੀ ਕਹਿੰਦਾ, ਜਿੰਨਾ ਟਾਈਮ ਰਾਜਨੀਤੀ 'ਚ ਰਹੂੰਗਾ, ਜਿੰਨਾ ਟਾਈਮ ਜ਼ਿੰਦਗੀ ਰਹੂਗੀ, ਪਤਾ ਨਹੀਂ ਪਰਮਾਤਮਾ ਦਾ ਕੁਛ ਨਹੀਂ ਪਤਾ, ਸੌ ਸਾਲ ਦਾ ਵੀ ਬੰਦਾ ਹੁੰਦਾ, ਦੋ ਮਿੰਟਾਂ ਦਾ ਵੀ ਨਹੀਂ ਪਤਾ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਦਾਅਵਾ ਕਰਦਾ, ਜਿੰਨਾ ਟਾਈਮ ਅੰਮ੍ਰਿਤਪਾਲ ਸਿੰਘ ਸੁਖਾਨੰਦ ਰਾਜਨੀਤੀ ਕਰੂਗਾ, ਇਮਾਨਦਾਰੀ ਨਾਲ ਰਾਜਨੀਤੀ ਕਰੂਗਾ, ਜਿਹੜਾ ਬੰਦਾ ਮੇਰੇ ਨਾਲ ਜੁੜੂਗਾ, ਇੱਕ ਵੀ ਬੰਦਾ ਮੈਨੂੰ ਇਹ ਨਹੀਂ ਕਹਿ ਸਕਦਾ ਇੱਕ ਵੀ ਪੈਸੇ ਦੀ ਕਰਪਸ਼ਨ ਕੀਤੀ ਹੋਵੇ। ਗੱਲਾਂ ਬਹੁਤ ਕਰਨਗੇ। ਤਾਂ ਤੁਹਾਨੂੰ ਪੰਦਰਾਂ ਦੇ ਪੰਦਰਾਂ ਨੂੰ ਹੱਥ ਜੋੜ ਕੇ ਬੇਨਤੀਆਂ ਕਰਦਾ, ਕੋਈ ਐਮ ਐਲ ਏ ਵਾਲਾ ਹੁਕਮ ਨਹੀਂ ਸੁਣਾਉਂਦਾ, ਕੋਈ ਰੋਹਬ ਨਹੀਂ ਮਾਰਦਾਗਾ, ਤੁਹਾਨੂੰ ਹੱਥ ਜੋੜ ਕੇ ਬੇਨਤੀਆਂ ਕਰਦਾ, ਕਿਉਂਕਿ ਤੁਹਾਡੇ ਚੋਂ ਸਾਰੇ ਤਕਰੀਬਨ ਮੇਰੇ ਤੋਂ ਉਮਰ 'ਚ ਵੱਡੇ ਹੋਵੋਗੇ।
ਤਾਂ ਸਭ ਤੋਂ ਜ਼ਰੂਰੀ ਆ ਆਪਣੇ ਆਪ ਨੂੰ ਇਮਾਨਦਾਰ ਬਣਾ ਕੇ ਰੱਖਣਾ, ਕਿਉਂਕਿ ਬਹੁਤ ਆਉਂਦੇ ਨੇ ਤੁਹਾਨੂੰ ਹਿੱਸੇ ਦੇਣ ਵਾਲੇ, ਬਹੁਤ ਆਉਂਦੇ ਨੇ ਪੈਸੇ ਦੇਣ ਵਾਲੇ, ਬਹੁਤ ਬਹੁਤ ਤਰ੍ਹਾਂ ਦੇ ਲੋਕ ਮਿਲਦੇ ਨੇ। ਬਹੁਤ ਕਹਿਣਗੇ ਇਹ ਤਾਂ ਤੇਰਾ ਹੱਕ ਹੁੰਦਾ। ਹੁਣ ਜਿਹੜੇ ਐਮ ਸੀ ਬਣੇ ਨੇ ਉਹਨਾਂ ਦੇ ਵਿੱਚੋਂ ਲਗਭਗ ਦਸ ਦੇ ਕਰੀਬ ਐਮ ਸੀ ਉਹ ਨੇ ਜਿਹੜੇ ਮੇਰੇ ਨਾਲ ਦੋ ਹਜ਼ਾਰ ਤੇਰਾਂ ਤੋਂ ਚੱਲੇ ਸੀਗੇ, ਜਦੋਂ ਅਸੀਂ ਕੁਛ ਨਹੀਂ ਸੀਗੇ, ਜਦੋਂ ਅਸੀਂ ਇੱਕੋ ਜਿਹੇ ਸੀਗੇ। ਅੱਜ ਉਹਨਾਂ ਦੇ ਵਿੱਚੋਂ ਮੈਂ ਮੈਨੂੰ ਇੱਕ ਨੂੰ ਐਮ ਐਲ ਏ ਬਣਾਤਾ ਉਹਨਾਂ ਨੇ, ਤਾਂ ਮੇਰਾ ਫਰਜ਼ ਬਣਦਾ ਸੀ ਵੀ ਮੈਂ ਉਹਨਾਂ ਨੂੰ ਐਮ ਸੀ ਤਾਂ ਬਣਾਉਂਦਾ, ਤਾਂ ਮੈਂ ਉਹਨਾਂ ਨੂੰ ਐਮ ਸੀ ਬਣਾਇਆ। ਤੁਹਾਨੂੰ ਮੈਂ ਦੱਸ ਦਿਆਂ ਨਗਰ ਕੌਂਸਲ ਤੇ, ਤੇ ਨਗਰ ਕੌਂਸਲ ਦੇ ਵਿੱਚ ਛੱਬੀ ਤਰ੍ਹਾਂ ਦੇ ਟੈਕਸ ਨੇ ਜਿਹੜੇ ਕਲੈਕਟ ਹੁੰਦੇ ਨੇ, ਛੱਬੀ ਤਰ੍ਹਾਂ ਦੇ ਟੈਕਸ ਇਕੱਠੇ ਹੁੰਦੇ ਨੇ ਜਿਨ੍ਹਾਂ ਦੀ ਸ਼ਹਿ ਨਗਰ ਕੌਂਸਲ ਨੂੰ ਆਮਦਨ ਹੁੰਦੀ ਆ। ਉਸ ਆਮਦਨ ਦੇ ਵਿੱਚੋਂ ਆਪਾਂ ਗਰਾਊਂਡ ਬਣਾਉਣੇ ਆ, ਉਸ ਆਮਦਨ ਦੇ ਵਿੱਚੋਂ ਪਾਰਕ ਬਣਾਉਣੇ ਆ, ਉਸ ਆਮਦਨ ਦੇ ਵਿੱਚੋਂ ਲਾਈਟਾਂ ਦਾ ਪ੍ਰਬੰਧ, ਗਲੀਆਂ ਨਾਲੀਆਂ ਜੋ ਕਰਦੇ ਆ ਆਪਾਂ ਉਸ ਆਮਦਨ ਦੇ ਵਿੱਚੋਂ ਕਰਦੇ ਆ। ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰਾ ਟੈਕਸ ਇੱਦਾਂ ਦਾ ਹੁੰਦਾ ਜਿਹੜਾ ਸਾਲ ਦਾ ਆਪਾਂ ਸਿਰਫ ਸੌ ਰੁਪਈਆ ਹੀ ਦੇਣਾ ਹੁੰਦਾ। ਬਹੁਤ ਸਾਰੀਆਂ ਦੁਕਾਨਾਂ ਨੇ ਜਿਨ੍ਹਾਂ ਦੇ ਕਿਰਾਏ ਨੇ, ਜੇ ਦੇਵਾਂਗੇ ਤਾਂ ਉਹ ਨਗਰ ਕੌਂਸਲ ਕੋਲ ਆ ਜਾਣਗੇ, ਨਗਰ ਕੌਂਸਲ ਉਹੀ ਪੈਸੇ ਤੁਹਾਡੇ ਲੋਕਾਂ ਤੇ ਲਾ ਦੂ। ਕੰਮਕਾਰ ਛੱਡਿਓ ਆਪਦੇ ਤੇ ਮੇਰੇ ਸ਼ਹਿਰ ਵਾਸਤੇ, ਆਪਣੇ ਸ਼ਹਿਰ ਵਾਸਤੇ, ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਵਾਸਤੇ ਤੁਸੀਂ ਸਮਾਂ ਕੱਢਣਾ। ਜਿੰਨਾ ਕੁ ਅਸੀਂ ਦੇਖਿਆ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ, ਸੋਹਣਾ ਬਣਾਉਣਾ। ਪਹਿਲੀ ਗੱਲ ਸਫਾਈ ਕਰਨੀ ਆ, ਸਫਾਈ ਕਿਹਨੇ ਕਰਨੀ ਆ? ਆਪਾਂ, ਉਹ ਵੀ ਤੁਸੀਂ ਬੈਠੇ ਹੋ ਕਰ ਸਕਦੇ ਹੋ। ਦੂਜੀ ਗੱਲ ਆ, ਜੇ ਸ਼ਹਿਰ ਤੁਸੀਂ ਵਧੀਆ ਬੂਟੇ ਦਰਖਤ ਲਾ ਦੋਗੇ, ਉਹਦੇ ਨਾਲ ਸ਼ਹਿਰ 'ਚ ਹਰਿਆਲੀ ਹੋ ਜਾਂਦੀ ਆ, ਉਹ ਕਿਹਨੇ ਲਾਉਣੇ ਆ? ਉਹ ਵੀ ਤੁਸੀਂ ਲਾਉਣੇ ਆ। ਤਾਂ ਮੈਂ ਜਿਹੜੇ ਪ੍ਰੋਗਰਾਮ ਤੇ ਜਾਂਦਾ ਹੁੰਦਾ, ਮੈਂ ਬਾਹਲੀਆਂ ਨਹੀਂ, ਮੈਂ ਉਨੀਆਂ ਕੁ ਬੇਨਤੀਆਂ ਕਰਦਾ ਹੁੰਦਾ ਜਿੰਨੀ ਕੁ ਤੁਸੀਂ ਕਰ ਸਕਦੇ ਹੋ। ਅੱਜ ਤੁਸੀਂ ਮੇਰੇ ਨਾਲ ਆਏ ਹੋ, ਇੱਥੇ ਸ਼ਹਿਰ ਵਾਸਤੇ ਇਕੱਠੇ ਹੋਏ ਆ, ਸ਼ਹਿਰ ਦਾ ਸਭ ਤੋਂ ਵੱਡਾ ਫੈਸਲਾ ਅੱਜ, ਤੇ ਤੁਸੀਂ ਵਾਅਦਾ ਕਰੋ ਮੇਰੇ ਨਾਲ, ਅੱਜ ਤੋਂ ਬਾਅਦ ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਰੱਖਾਂਗੇ। ਬੱਚੇ ਦਾ, ਕਿਸੇ ਦੀ ਬੇਟੀ ਦਾ, ਜੇ ਕਿਸੇ ਦਾ ਆਪਦਾ, ਜੇ ਕਿਸੇ ਦਾ ਖੁਸ਼ੀ ਦਾ ਦਿਨ ਆਉਂਦਾ, ਕਿਸੇ ਦਾ ਬੱਚੇ ਦਾ ਜਨਮ ਦਿਨ ਆ ਗਿਆ, ਕੋਈ ਬੱਚਾ ਫਸਟ ਆ ਗਿਆ, ਤਾਂ ਉਸ ਬੱਚੇ ਦੇ ਹੱਥੋਂ ਉਸ ਬੱਚੇ ਦੇ ਨਾਂ ਤੇ ਸ਼ਹਿਰ ਦੇ ਵਿੱਚ ਕਿਤੇ ਮਰਜ਼ੀ ਘੱਟੋ ਘੱਟ ਪੰਜ ਤੋਂ ਦਸ ਦਰਖਤ ਜ਼ਰੂਰ ਲਾਇਓ। ਲਾ ਦਿਓਗੇ? ਪੱਕਾ ਪ੍ਰੋਮਿਸ ਆ ਜੀ? ਵਾਅਦਾ ਸਾਰਿਆਂ ਦਾ, ਆੜ੍ਹਤੀਏ ਬੈਠੇ ਹੋ ਤੁਸੀਂ, ਅੰਕਲ ਜੀ, ਸੁਭਾਸ਼ ਜੀ, ਲਾ ਦਿਓਗੇ ਨਾ ਸਾਰੇ? ਪੱਕੀ ਗੱਲ। ਇੱਕ ਹੱਥ ਖੜਾ ਕਰਕੇ ਦੱਸ ਦਿਓ, ਲਾ ਦਿਓਗੇ ਜੇ ਬੱਚੇ ਦਾ ਜਨਮ ਦਿਨ ਹੋਇਆ ਕਿਸੇ ਦਾ? ਮਾਤਾ ਤੁਸੀਂ ਨਹੀਂ ਲਾਉਣਾ? ਤਾਂ ਇਹੋ ਜਿਹੇ ਨਿੱਕੇ ਨਿੱਕੇ ਕੰਮ ਨੇ, ਉਦਾਹਰਨ ਆ ਇਹ। ਬਹੁਤ ਲੋਕ ਕਹਿਣਗੇ ਐਮ ਐਲ ਏ ਦਾ ਐਡਾ ਵੱਡਾ ਪ੍ਰੋਗਰਾਮ ਸੀ, ਕੀਤਾ ਕੀ ਕੀਤਾ, ਇਹ ਵੀ ਕਹਿੰਦਾ ਬੂਟੇ ਲਾਇਆ ਕਰੋ। ਪਰ ਇਹ ਇੱਕ ਉਦਾਹਰਨ ਆ, ਇੱਕ ਐਗਜ਼ਾਮਪਲ ਆ ਵੀ ਜੇ ਆਪਾਂ ਇਹੋ ਜਿਹਾ ਨਿੱਕਾ ਜਿਹਾ ਕੰਮ ਵੀ ਇੱਕ ਸ਼ੁਰੂ ਕਰਤਾ ਨਾ, ਫਿਰ ਹੌਲੀ ਹੌਲੀ ਆਪਣਾ ਸ਼ਹਿਰ ਵਧੀਆ ਬਣਨ ਲੱਗ ਜੂਗਾ। ਤੇ ਮੈਂ ਤੁਹਾਨੂੰ ਅੱਜ ਫੇਰ ਕਹਿਣਾ, ਮੈਂ ਪੈਸੇ ਦੀ ਕਮੀ ਸਰਕਾਰ ਵੱਲੋਂ ਸ਼ਹਿਰ 'ਚ ਨਹੀਂ ਆਉਣ ਦਿੰਦਾਗਾ। ਬਸ ਤੁਸੀਂ ਤਰਤੀਬ ਨਾਲ ਜਿੱਥੇ ਲਾਉਣਾ ਉੱਥੇ ਲਾਉਂਦੇ ਰਹੋ। ਬਾਕੀ ਮੈਂ ਦੁਬਾਰਾ ਫੇਰ ਆਪਣੇ ਪੰਦਰਾਂ ਐਮ ਸੀਆਂ ਨੂੰ ਵਧਾਈ ਵੀ ਦਿੰਦਾ, ਤੁਹਾਨੂੰ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਕਿ ਅੱਜ ਤੋਂ ਬਾਅਦ ਭਾਈ ਇਹਨਾਂ ਦੇ ਤੁਹਾਡੇ ਕੰਮ ਨੇ ਜੋ ਸਾਰੇ। ਮੇਰਾ ਦਫ਼ਤਰ ਵੀ ਚੌਵੀ ਘੰਟੇ ਖੁੱਲ੍ਹਾ, ਜਦੋਂ ਮਰਜ਼ੀ ਆਇਓ। ਪਰ ਅੱਜ ਮੈਂ ਇਕੱਲਾ ਐਮ ਐਲ ਏ ਸੀ ਅੱਗੇ, ਅੱਜ ਸ਼ਹਿਰ ਦੇ ਵਿੱਚ ਪੰਦਰਾਂ ਇਹ ਇੱਕ ਮੈਂ, ਅਸੀਂ ਸੋਲਾਂ ਐਮ ਐਲ ਏ ਹਾਂ। ਹੁਣ ਸੋਲਾਂ ਐਮ ਐਲ ਏ ਸ਼ਹਿਰ ਦੇ ਵਿੱਚ ਕੰਮ ਕਰਨਗੇ, ਤਾਂ ਉਹਦੇ ਨਾਲ ਤੁਹਾਡਾ ਜਿਹੜਾ ਡਿਵੈਲਪਮੈਂਟ ਦਾ ਕੰਮ ਆ ਉਹ ਬਹੁਤ ਵਧੀਆ ਤਰੀਕਿਆਂ ਦੇ ਨਾਲ ਜਾਣਗੇ। ਤੇ ਬਾਕੀ ਜਿੰਨੇ ਸਾਰੇ ਐਮ ਸੀ ਆ, ਤੁਸੀਂ ਸਾਰਿਆਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਇੱਕ ਨੰਬਰ ਵਾਰਡ ਤੋਂ ਸੀਰਾ ਏ, ਉਹਦੀ ਵਾਈਫ ਆ, ਤੇ ਸੀਰੇ ਨੂੰ ਤੁਸੀਂ ਜਾਣਦੇ ਹੋ। ਸੀਰਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਮੇਰੇ ਨਾਲ ਕੰਮ ਕਰਦਾ ਆ ਰਿਹਾ, ਦੋ ਹਜ਼ਾਰ ਤੇਰਾਂ ਤੋਂ ਲੈ ਕੇ, ਜਦੋਂ ਨਹੀਂ ਸੀ ਪਤਾ ਸਰਕਾਰ ਬਣੂ ਕਿ ਨਾ ਬਣੂ। ਦੋ ਨੰਬਰ ਵਾਰਡ ਦੇ ਵਿੱਚੋਂ ਰਣਜੀਤ ਆ, ਰਣਜੀਤ ਟੀਟੂ ਆ, ਉਹ ਦੋ ਹਜ਼ਾਰ ਤੇਰਾਂ ਤੋਂ ਹੀ ਮੇਰੇ ਨਾਲ ਲੱਗਿਆ ਹੋਇਆ ਤੇ ਹਰ ਇੱਕ ਸ਼ਹਿਰ ਦੇ ਹਰ ਛੋਟੇ ਵੱਡੇ ਕੰਮ ਦੇ ਵਿੱਚ ਉਹ ਸਾਡੇ ਨਾਲ ਸੱਜੀ ਬਾਂਹ ਬਣ ਕੇ ਖੜਦਾ ਹੀ ਖੜਦਾ। ਤਿੰਨ ਨੰਬਰ ਵਾਰਡ ਦੇ ਵਿੱਚੋਂ ਬਾਈ ਧਰਮਿੰਦਰ ਆ ਰਖੜਾ, ਮੇਰਾ ਵੱਡਾ ਭਰਾ, ਬਹੁਤ ਸਮਝਦਾਰ, ਬਹੁਤ ਸਿਆਣਾ ਬੰਦਾ। ਲਗਭਗ ਜਿੰਨੇ ਬਾਘੇ ਪੁਰਾਣੇ ਦੇ ਕਲੱਬ ਨੇ ਜਿਹੜੇ ਸਮਾਜ ਸੇਵਾ ਦਾ ਕੰਮ ਕਰਦੇ ਆ, ਸਾਰਿਆਂ ਦਾ ਮੈਂਬਰ ਹੋਊਗਾ, ਬਹੁਤਿਆਂ ਦਾ ਮੈਂਬਰ ਆ। ਸ਼ਹਿਰ ਦੇ ਵਿੱਚ ਬਹੁਤ ਸਤਿਕਾਰ ਆ ਉਹਦਾ। ਚਾਰ ਨੰਬਰ ਵਾਰਡ ਦੇ ਵਿੱਚੋਂ, ਕਿਉਂਕਿ ਜਿਹੜਾ ਅਸੀਂ ਕੈਂਡੀਡੇਟ ਦੇਣਾ ਸੀ ਉਹਦਾ ਮੌਕੇ ਤੇ VOTING ਦੀ ਮੈਂ ਤੁਹਾਨੂੰ ਦੱਸ ਦਿੰਦਾ, ਵੋਟ ਦਾ ਚੱਕਰ ਆ ਗਿਆ ਸੀਗਾ, ਉਹ ਵੋਟ ਕੈਂਸਲ ਹੋ ਗਈ, ਕੋਈ ਕਲੈਰੀਕਲ ਮਿਸਟੇਕ ਹੋ ਗਈ। ਤੇ ਅਸੀਂ ਭੈਣ ਆ ਸਾਡੀ, ਮੇਰੀ ਵੱਡੀ ਭੈਣ ਸੋਨੀਆ, ਜਿਹੜੀ ਸਾਡੀ ਵੂਮਨ ਵਿੰਗ ਦੀ ਪ੍ਰਧਾਨ ਵੀ ਸੀ ਤੇ ਜਿਹੜੀ ਮੇਰੇ ਨਾਲ ਲਗਭਗ ਦਸ ਸਾਲਾਂ ਤੋਂ ਵੱਡੀ ਭੈਣ ਬਣ ਕੇ ਮੇਰਾ ਕੰਮ ਕਰਦੀ ਆ, ਉਹਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਆ। ਪੰਜ ਨੰਬਰ ਵਾਰਡ ਰਿਜ਼ਰਵ ਆ, ਉਹ ਜਸਵੰਤ ਆ, ਉਹਦੇ ਘਰੋਂ ਉਹਦੀ ਵਾਈਫ ਆ, ਉਹਦੀ ਪਤਨੀ ਆ, ਉਹਨੂੰ ਐਮ ਸੀ ਬਣਾਇਆ। ਤੇ ਮੈਂ ਉਹਨੂੰ ਹੱਸਦਾ ਹੁੰਦਾ, ਮੈਂ ਕਿਹਾ ਤੈਨੂੰ ਐਮ ਸੀ ਨਾ ਤੇਰੇ ਕਰਕੇ ਬਣਾਇਆ, ਨਾ ਤੇਰੀ ਘਰ ਵਾਲੀ ਕਰਕੇ ਬਣਾਇਆ, ਉਹਨੂੰ ਐਮ ਸੀ ਬਣਾਇਆ ਉਹਦੇ ਬੱਚਿਆਂ ਕਰਕੇ। ਕਿਉਂਕਿ ਜਦੋਂ ਮੈਂ ਐਮ ਐਲ ਏ ਦੀ ਇਲੈਕਸ਼ਨ ਸੀ ਤਾਂ ਜਸਵੰਤ ਦੀ ਬੇਟੀ ਨੇ ਮੇਰੇ ਵਾਸਤੇ ਜਿੰਨਾ ਆਨਲਾਈਨ ਕੰਮ ਸੀਗਾ, ਜਿੰਨਾ ਮੋਬਾਈਲ ਤੇ ਕਰਨ ਵਾਲਾ ਕੰਮ ਸੀ, ਉਹ ਗੁੜੀਆ ਨੇ ਜਿਹੜੀ ਪਲੱਸ ਵਨ ਪਲੱਸ ਟੂ ਦੇ ਵਿੱਚ ਹੁਣ ਹੋ ਗਈ, ਉਹਨੇ ਛੋਟੇ ਛੋਟੇ ਬੱਚਿਆਂ ਨੇ ਮੈਨੂੰ ਐਮ ਐਲ ਏ ਬਣਾਉਣ ਵਾਸਤੇ ਇੰਨਾ ਜ਼ੋਰ ਲਾਇਆ, ਤਾਂ ਮੇਰੇ ਤੇ ਉਹਦਾ ਲਾਂਭਾ ਸੀਗਾ, ਗੁੜੀਆ ਦਾ ਲਾਂਭਾ ਸੀਗਾ। ਮੈਂ ਉਹਦਾ ਲਾਂਭਾ ਲਾਉਣ ਵਾਸਤੇ ਜਸਵੰਤ ਨੂੰ, ਉਹਦੇ ਉਹਦੀ ਵਾਈਫ ਆ ਜਸਵੰਤ ਦੀ, ਉਹਨੂੰ ਐਮ ਸੀ ਬਣਾਇਆ। ਛੇ ਨੰਬਰ ਵਿੱਚੋਂ ਬਹੁਤ ਵਧੀਆ ਪਰਿਵਾਰ ਆ, ਮਨਚੰਦਾ ਬੈਠਾ ਬਾਰਾਂ ਨੰਬਰ ਦੇ ਵਿੱਚੋਂ, ਜਿਹੜਾ ਮੇਰਾ ਸ਼ਹਿਰੀ ਪ੍ਰਧਾਨ ਆ। ਤੇ ਮਨਚੰਦਾ ਉਸ ਟਾਈਮ ਤੋਂ ਪਾਰਟੀ ਦੇ ਨਾਲ ਜੁੜਿਆ ਹੋਇਆ ਜਦੋਂ ਕਿਸੇ ਨੂੰ ਪਤਾ ਵੀ ਨਹੀਂ ਸੀ ਵੀ ਆਮ ਆਦਮੀ ਪਾਰਟੀ ਆਊਗੀ। ਜਦੋਂ ਉੱਥੋਂ ਅੰਦੋਲਨ ਚੱਲਿਆ ਦਿੱਲੀ ਤੋਂ, ਉਦੋਂ ਦਾ ਪਾਰਟੀ ਦੇ ਨਾਲ ਜੁੜਿਆ ਹੋਇਆ। ਤਾਂ ਜਿੰਨੇ ਇਹ ਸਾਰੇ ਲੋਕ ਨੇ, ਪੰਦਰਾਂ ਲੋਕ ਨੇ, ਮੁਖਤਿਆਰ ਬੋਲ ਕੇ ਗਿਆ ਮਾਈਕ ਤੇ, ਉਹਨਾਂ ਦੇ ਧਰਮ ਪਤਨੀ ਸਾਡੇ ਐਮਸੀ ਨੇ, ਮਨਦੀਪ ਕੱਕੜ ਤੇ ਆਪਣਾ ਪਿਰਥੀ, ਦੋ ਬੰਦੇ, ਅਸੀਂ ਦੋ ਬੰਦੇ ਜੁਆਇਨ ਕਰਾਏ।
ਬਹੁਤ ਬੰਦੇ ਆਏ ਜੁਆਇਨ ਕਰਨ ਨੂੰ, ਤੁਸੀਂ ਜਾਣਦੇ ਹੋ, ਕਈ ਸ਼ਰਾਰਤੀ ਲੋਕ ਵੀ ਆਏ ਵੀ ਸਰਕਾਰ 'ਚ ਵੜ ਗਏ ਵੀ ਐਮ ਐਲ ਏ ਐਮ ਸੀ ਬਣਾ ਦੂਗਾ। ਮੈਂ ਕਿਹਾ ਨਹੀਂ, ਜੇ ਅਸੀਂ ਅਕਾਲੀ ਦਲ ਜਾਂ ਕਾਂਗਰਸ ਦੇ ਵਿੱਚੋਂ ਜੇ ਕੋਈ ਬੰਦਾ ਲਿਆ ਕੇ ਜੁਆਇਨ ਵੀ ਕਰਾਵਾਂਗੇ ਨਾ, ਉਹ ਉਹ ਬੰਦਾ ਦੇਖਾਂਗੇ ਜਿਹੜਾ ਇਮਾਨਦਾਰ ਹੋਊਗਾ ਤੇ ਜਿਹਨੇ ਪਿਛਲੇ ਵੀਹ ਪੱਚੀ ਸਾਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਣੇ ਲੋਕਾਂ ਦੀ ਸੇਵਾ ਕੀਤੀ ਹੋਊਗੀ। ਤੇ ਇਹ ਦੋਵੇਂ ਬੰਦੇ ਉਹ ਨੇ ਜਿਨ੍ਹਾਂ ਨੇ ਚਾਹੇ ਅਕਾਲੀ ਦਲ 'ਚ ਸੀ ਚਾਹੇ ਕਾਂਗਰਸ 'ਚ ਸੀ, ਜਿਨ੍ਹਾਂ ਨੇ ਆਪਣੇ ਲੋਕਾਂ ਵਾਸਤੇ ਕੰਮ ਕੀਤੇ, ਆਪਣੇ ਲੋਕਾਂ ਵਾਸਤੇ ਦਿਨ ਰਾਤ ਇੱਕ ਕੀਤਾ, ਚਾਹੇ ਉਹਨਾਂ ਦੋਵਾਂ ਦੀ ਸਰਕਾਰ ਨਹੀਂ ਸੀ। ਆਪਣਾ ਜਿਹੜਾ ਬਾਘਾ ਪੁਰਾਣਾ ਹੈ ਨਾ, ਇਹਨੂੰ ਬਾਘਾ ਨਵਾਂ ਬਣਾਉਣਾ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਮੇਰਾ ਯੋਗਦਾਨ ਦੇਣਾ। ਗੁੱਸਾ ਆ ਜਾਂਦਾ ਕਈ ਵਾਰ ਗੱਲਾਂ ਤੇ। ਆ ਪਿਛਲੇ ਦਿਨੀ ਜਦੋਂ ਪ੍ਰੋਗਰਾਮ ਕਰਦਾ ਸੀ, ਅਕਾਲੀ ਦਲ ਵਾਲੇ ਕਹਿੰਦੇ ਐਮ ਐਲ ਏ ਫੋਰਚੂਨਰ ਲਿਆਇਆ, ਤੇ ਮੈਂ ਕਿਹਾ ਵੀ ਸਾਰੇ ਆ ਜਾਓ, ਅੱਜ ਵੀ ਮੇਰੇ ਘਰੇ ਕੋਈ ਫੋਰਚੂਨਰ ਲੱਭੇ ਤਾਂ ਮੈਨੂੰ ਦੱਸ ਦਿਓ। ਅੱਜ ਵੀ ਮੇਰੇ ਕੋਲ ਕੋਈ ਫੋਰਚੂਨਰ ਹੈ ਨਹੀਂ। ਕਿਸੇ ਨੇ ਦੇਖਿਆ ਮੈਨੂੰ ਫੋਰਚੂਨਰ ਤੇ ਬੈਠੇ ਨੂੰ? ਐਵੇਂ ਹੀ ਬਣਾ ਦਿੰਦੇ ਆ ਗੱਲ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਗੱਲਾਂ ਬਣਾਉਂਦੇ ਆ ਇਹਨਾਂ ਤੇ ਯਕੀਨ ਨਾ ਕਰਿਓ। ਕੋਈ ਨਾ, ਜਿੱਦਣ ਮੈਂ ਕਾਰ ਲਿਆਉਣੀ ਹੋਈ ਮੈਂ ਸਾਰੇ ਸ਼ਹਿਰ ਨੂੰ ਲੱਡੂ ਵੰਡੂੰਗਾ, ਬੇਫਿਕਰ ਹੋ ਜਾਓ, ਇਹੋ ਜਿਹੀ ਕੋਈ ਗੱਲ ਨਹੀਂ। ਸਾਰਿਆਂ ਨੂੰ ਦੱਸ ਕੇ ਲਿਆਵਾਂਗੇ ਆਪਾਂ, ਕਿਉਂਕਿ ਸਾਰੇ ਲਿਆਉਂਦੇ ਨੇ, ਆਪਾਂ ਵੀ ਜਿੱਦਣ ਲਿਆਂਦੀ ਮੈਂ ਵੀ ਸਾਰਿਆਂ ਨੂੰ ਦੱਸ ਕੇ ਲਿਆਉਂਗਾ, ਨਾਲ ਫੇਸਬੁੱਕ ਤੇ ਫੋਟੋ ਪਾਉਂਗਾ, ਨਾਲ ਕਹੂੰਗਾ ਵੀ ਪਾ ਲਓ ਰੌਲਾ ਜਿਹਨੇ ਪਾਉਣਾ, ਅੱਜ ਲਿਆਂਦੀ ਆ ਭਾਈ, ਕਿਉਂਕਿ ਸਾਰਿਆਂ ਨੂੰ ਤਰੱਕੀ ਪਸੰਦ ਹੁੰਦੀ ਆ ਸਾਰਿਆਂ ਨੂੰ। ਤਾਂ ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਪੰਦਰਾਂ ਜਾਣਿਆਂ ਨੂੰ, ਲੋਕ ਇਲਜ਼ਾਮ ਲਾਉਣਗੇ, ਬਹੁਤ ਕੁਛ ਕਹਿਣਗੇ, ਜਿਹੜਾ ਵੀ ਬੰਦਾ ਇਲਜ਼ਾਮ ਲਾਊਗਾ ਬਾਂਹ ਫੜ ਕੇ ਉਹਦੀ ਨਾਲ ਦੀ ਨਾਲ ਉਹਦੇ ਘਰੇ ਜਾਣਾ ਤੋਂ ਪੁੱਛਣਾ ਕਿ ਦੱਸ ਬਈ ਕਿਹਨੇ ਕਿਹਾ ਤੈਨੂੰ, ਤੇ ਜੇ ਲੱਤਾਂ ਜੀਆਂ ਪਿੱਛੇ ਖਿੱਚੇ ਫਿਰ ਮੈਨੂੰ ਦੱਸਿਓ, ਫਿਰ ਆਪਾਂ ਫੜ ਕੇ ਸਾਰਿਆਂ ਨੂੰ ਥਾਣੇ ਲੈ ਕੇ। ਆਮ ਆਦਮੀ ਪਾਰਟੀ।
ਬਾਰਾਂ ਤੋਂ ਗੁਰਪ੍ਰੀਤ ਮਨਚੰਦਾ ਜੀ, ਤੇਰਾਂ ਤੋਂ ਸਰਦੂਲ ਕੌਰ ਜੀ।